ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਵੀਡੀਓ ਦੇ ਵਿੱਚ ਜਿੰਨੀਆਂ ਕਲੈਕਸ਼ਨ ਐਡ ਕੀਤੀਆਂ ਨੇ, ਜਿਹੜੀਆਂ ਕਲੈਕਸ਼ਨਾਂ ਨੇ ਉਹ ਹੈ ਤਾਂ ਪਾਰਟੀ ਵੀਅਰ, ਬਟ ਰੇਟ ਜਿਹੜੇ ਆ ਬਹੁਤ ਜ਼ਿਆਦਾ ਅਫੋਰਡੇਬਲ ਰੇਟਾਂ ਦੇ ਨਾਲ ਆਈਆਂ ਨੇ। ਇਸ ਲਈ ਵੀਡੀਓ ਲਾਸਟ ਤੱਕ ਵੇਖਿਓ। ਇਹਨਾਂ ਦੀ ਡਿਟੇਲ ਡਿਸਕ੍ਰਿਪਸ਼ਨ ਦੇ ਲਈ ਤੁਸੀਂ ਨੰਬਰ ਮੈਂ ਆਪਣਾ ਐਡ ਕੀਤਾ ਹੈ six two three nine two four five seven five zero। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸਕਰੀਨਸ਼ਾਟ ਦੇ ਨਾਲ ਮੈਸੇਜ ਕਰੋਗੇ ਤਾਂ ਬੈਟਰ ਹੋਏਗਾ, ਕਿਉਂਕਿ ਸਕਰੀਨਸ਼ਾਟ ਤੋਂ ਬਿਨਾਂ ਜਿਹੜੀ ਕਲੈਕਸ਼ਨਾਂ ਦਾ ਮੈਨੂੰ ਪਤਾ ਨਹੀਂ ਲੱਗਦਾ ਤੁਸੀਂ ਕਿਹੜੀ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਅਤੇ ਇਹ ਟਰੈਂਡੀ ਜਿਹੜੇ ਫੈਬਰਿਕ ਨੇ ਅੱਜ ਕੱਲ੍ਹ, ਉਹਨਾਂ ਦੇ ਨਾਲ ਹੀ ਕਲੈਕਸ਼ਨ ਆਈਆਂ ਨੇ ਅਤੇ ਰੇਟ ਇਹਨਾਂ ਦਾ ਜਿਹੜਾ ਅਫੋਰਡੇਬਲ ਹੈ। ਸਾਰੇ ਹੀ ਸੂਟ ਜਿਹੜੇ ਨੇ ਹਜ਼ਾਰ ਤੱਕ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਰੰਗ ਜਿਹੜੇ ਜਿਹੜੇ ਇਹਨਾਂ ਵਿੱਚ ਹੈਗੇ ਨੇ, ਇੱਥੇ ਰੰਗ ਮੈਂ ਐਡ ਕਰ ਦਿੱਤੇ ਨੇ ਅਤੇ ਜਿਹੜੇ ਰੰਗ ਨੇ ਉਹ ਸੇਮ ਐਜ਼ it is ਆਉਣਗੇ। ਜਿਹੜੇ ਵੀ ਕਲਰ ਦੇ ਵਿੱਚ ਕੋਈ ਕਨਫਿਊਜ਼ਨ ਹੋਏਗੀ, ਉਹ ਕਲਰ ਨੂੰ ਅਸੀਂ ਸਕਰੀਨ ਦੇ ਉੱਪਰ ਮੈਂਸ਼ਨ ਕਰ ਦਿੱਤਾ ਹੈ। ਬਾਕੀ ਜਿਹੜੇ ਰੰਗ ਨੇ, ਇਹ ਅਸਲੀ ਫੋਟੋਆਂ ਨੇ ਇਹਨਾਂ ਦੀਆਂ, ਰੰਗ ਐਵੇਂ ਦੇ ਹੀ ਆਉਣਗੇ। ਡਿਜ਼ਾਇਨ ਤੇ ਜੋ ਵੀ ਇਹਨਾਂ ਦੀ ਦੁਪੱਟੇ 'ਤੇ ਵਰਕ ਹੋਇਆ ਜਾਂ ਸ਼ਰਟ 'ਤੇ ਵਰਕ ਹੋਇਆ, ਉਹ ਵੀ ਸੇਮ ਐਜ਼ it is ਆਏਗਾ। ਇਹਦੇ ਵਿੱਚ ਰੰਗ ਕਾਫੀ ਨੇ, ਸਾਰੇ ਹੀ ਰੰਗ ਜਿਹੜੇ ਨੇ ਉਹ ਅਵੇਲੇਬਲ ਨੇ। ਜਿਵੇਂ ਕਿ ਦੱਸਿਆ ਕਿ ਹਜ਼ਾਰ ਰੁਪਏ ਦੇ ਅੰਦਰ ਤੁਹਾਨੂੰ ਇਹ ਵਿਆਹਾਂ ਸ਼ਾਦੀਆਂ 'ਤੇ ਪਾਉਣ ਵਾਲੇ ਸਸਤੇ ਅਤੇ ਸੋਹਣੇ ਸੂਟ ਜਿਹੜੇ ਮਿਲ ਜਾਣਗੇ। ਤੁਸੀਂ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਹੈ ਤਾਂ ਉਹਦੇ ਲਈ ਨੰਬਰ ਮੈਂ ਆਪਣਾ six two three nine two four five seven five zero ਦਿੱਤਾ। ਇਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜਿਸ ਵੀ ਕਲੈਕਸ਼ਨ ਦੇ ਬਾਰੇ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਸ਼ੋਰਟਸ ਜਾਂ ਪੋਸਟ ਪਾਉਂਦੀ ਉਹਨਾਂ ਦੇ ਵਿੱਚੋਂ, ਸਕਰੀਨਸ਼ਾਟ ਸੈਂਡ ਕਰੋਗੇ ਤਾਂ ਮੇਰੇ ਲਈ ਈਜ਼ੀ ਹੋ ਜਾਏਗਾ। ਅੱਜ ਕੱਲ੍ਹ ਜਿਹੜਾ ਫੈਂਡੀ ਸਿਲਕ ਕਾਫੀ ਟਰੈਂਡ ਕਰ ਰਿਹਾ, ਇਹ ਫੈਂਡੀ ਸਿਲਕ ਵਾਲੀਆਂ ਕਲੈਕਸ਼ਨ ਆਈਆਂ ਨੇ ਜਿਹੜੀਆਂ ਫਿਲਹਾਲ ਤੁਹਾਡੀ ਸਕਰੀਨ 'ਤੇ ਇਸ ਵੇਲੇ ਸ਼ੋਅ ਹੋ ਰਹੀਆਂ ਨੇ। ਫੈਂਡੀ ਸਿਲਕ ਫੈਬਰਿਕ ਦਾ ਜਿਹੜਾ ਕਿ ਭੈਣਾਂ ਨੂੰ ਬਹੁਤ ਜ਼ਿਆਦਾ ਹੀ ਕਰੇਜ਼ ਹੈ, ਸਾਰੀਆਂ ਹੀ ਚਾਹੁੰਦੀਆਂ ਨੇ ਕਿ ਉਹਨਾਂ ਨੂੰ ਇਸ ਫੈਬਰਿਕ ਦੇ ਵਿੱਚ ਸੂਟ ਮਿਲਣ। ਫੈਂਡੀ ਸਿਲਕ ਵਿੱਚ ਵੀ ਜਿਹੜਾ ਕਿ ਫੈਬਰਿਕ ਹਰ ਰੇਂਜ ਵਿੱਚ ਹੈਗਾ ਹੈ। ਪਲੇਨ ਚਾਹੁੰਦੇ ਹੋ, ਕਢਾਈਆਂ ਵਾਲਾ ਚਾਹੁੰਦੇ ਹੋ ਜਾਂ ਹੈਂਡ ਵਰਕ ਕਰਵਾਉਣਾ ਚਾਹੁੰਦੇ ਹੋ, ਸਾਰੀਆਂ ਤਰ੍ਹਾਂ ਦਾ ਜਿਹੜਾ ਤੁਹਾਨੂੰ ਫੈਂਡੀ ਸਿਲਕ ਦੇ ਵਿੱਚ ਰੇਂਜ ਹੈ ਉਹ ਪੰਜ ਸਾਢੇ ਪੰਜ ਸੌ ਤੋਂ ਸਟਾਰਟ ਹੋ ਕੇ ਹਾਈ ਰੇਂਜ ਤੱਕ ਚਲੀ ਜਾਂਦੀ ਹੈ। ਸਾਰੇ ਹੀ ਜਿਹੜੇ ਸੂਟ ਨੇ, ਸਾਰੇ ਤੁਹਾਨੂੰ ਹਜ਼ਾਰ ਤੱਕ ਦੀ ਰੇਂਜ ਦੇ ਵਿੱਚ ਮਿਲ ਜਾਣਗੇ। ਸੂਟ ਜਿਹੜੇ ਨੇ ਸਾਰੇ ਅਵੇਲੇਬਲ ਨੇ। ਸਾਰੇ ਹੀ ਸੂਟ ਜਿਹੜੇ ਨੇ ਰੇਟ ਅਫੋਰਡੇਬਲ ਦੇ ਨਾਲ ਆਏ ਨੇ। ਰੰਗ ਜਿਹੜੇ ਡਿਜ਼ਾਈਨ ਪੈਟਰਨ ਜੋ ਵੀ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਸੂਟਾਂ ਦੇ ਨਾਲ ਜਿਹੜੀ ਸ਼ਿਪਿੰਗ ਹੈ ਫ੍ਰੀ ਹੈ। ਆਲ ਓਵਰ ਇੰਡੀਆ ਅਗਰ ਤੁਸੀਂ ਕਿਤੇ ਵੀ ਇਹ ਸੂਟ ਔਡਰ ਕਰਦੇ ਹੋ, ਤੁਹਾਨੂੰ ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਸੂਟ ਪਹੁੰਚਣਗੇ। ਸਾਰੀਆਂ ਹੀ ਮੈਂ ਜਿੰਨੀਆਂ ਵੀ ਕਲੈਕਸ਼ਨਾਂ ਹਮੇਸ਼ਾ ਐਡ ਕਰਦੀ ਹਾਂ, ਫ੍ਰੀ ਸ਼ਿਪਿੰਗ ਦੇ ਨਾਲ ਹੁੰਦੀਆਂ ਨੇ। ਇਹਨਾਂ ਦਾ ਰੇਟ ਮੈਂ ਤੁਹਾਨੂੰ ਨਹੀਂ ਦੱਸਿਆ, ਰੇਟ ਦੇ ਲਈ ਤੁਸੀਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸੂਟ ਜਿਹੜੇ ਕਿ ਸਾਰੇ ਅਵੇਲੇਬਲ ਨੇ। ਇਹ ਵੀ ਜਿਹੜੇ ਸੂਟ ਨੇ ਇਹ ਵੀ ਵਿਆਹਾਂ ਸ਼ਾਦੀਆਂ ਵਾਲੇ ਨੇ, ਇਹਨਾਂ ਦੇ ਥੋੜ੍ਹੀ ਔਫਰ ਵੀ ਹੈਗੀ ਆ। ਉਹ ਔਫਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਕਲੈਕਸ਼ਨਾਂ ਜਿਹੜੀਆਂ ਸਾਰੀਆਂ ਟਰੈਂਡੀ ਨੇ। ਸਟੇਟਸ ਵੇਖਣਾ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਆਪਣੇ ਨੇਮ ਅਤੇ ਸਿਟੀ ਦੇ ਨੇਮ ਨਾਲ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜਾ ਸਟੇਟਸ ਦੀਆਂ ਅਪਡੇਟਸ ਨੇ ਸ਼ੋਅ ਹੋ ਜਾਇਆ ਕਰਨਗੀਆਂ। ਅਤੇ ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਫਿਰ ਕਰਨਾ ਚਾਹੁੰਦੇ ਹੋ, ਰੀਸੈਲਿੰਗ ਕਰਨਾ ਚਾਹੁੰਦੇ ਹੋ, ਤਾਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰਕੇ ਦੱਸ ਦੇਣਾ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਜਿਹੜੀਆਂ ਸੂਟਾਂ ਦੀਆਂ ਡੇਲੀ ਦੀਆਂ ਅਪਡੇਟਸ ਨੇ, ਸੂਟ ਹੋ ਗਏ, ਜਵੈਲਰੀ, ਹੈਂਡ ਬੈਗਸ ਜਾਂ ਮੇਕਅਪ ਵਗੈਰਾ ਜਿਹੜੀਆਂ ਕਲੈਕਸ਼ਨਾਂ ਨੇ, ਉਹ ਸਾਰੀਆਂ ਤੁਹਾਨੂੰ ਉਸ ਗਰੁੱਪ ਦੇ ਵਿੱਚ ਆ ਜਾਇਆ ਕਰਨਗੀਆਂ। ਇੱਥੇ ਸਿਰਫ ਮੈਂ ਸੂਟਾਂ ਦੀ ਹੀ ਜ਼ਿਆਦਾਤਰ ਵੀਡੀਓ ਐਡ ਕਰਦੀ ਹਾਂ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.